ਅ, ਅੱਜ ਦੀ ਪ੍ਰੈਸ ਕਾਨਫਰੰਸ ਸਾਥੀਓ, ਇੱਕ ਸੰਗਰੂਰ ਜ਼ਿਲ੍ਹੇ ਦਾ ਜ਼ਮੀਨੀ ਮਸਲਾ ਹੈ, ਜਿਹੜਾ ਇੱਕ ਸਾਲ ਤੋਂ ਲਟਕ ਰਿਹਾ ਹੈ। ਪਿੰਡ ਜਹਾਂਗੀਰ ਦਾ ਮਸਲਾ ਹੈ। ਉੱਥੋਂ ਦਾ ਇੱਕ ਸਾਬਕਾ ਸਰਪੰਚ ਗੁਰਚਰਨ ਸਿੰਘ, ਜਿਹੜਾ ਨੰਬਰਦਾਰ ਵੀ ਹੈ, ਉਹਨੇ ਇੱਕ ਪਰਿਵਾਰ ਦੀ ਜ਼ਮੀਨ ਨੱਪੀ ਹੋਈ ਹੈ, ਜਿਹਦਾ ਕਿ ਕੋਰਟ ਦੇ ਵਿੱਚ ਵੀ ਉਹ ਪ੍ਰਕਾਰ ਸਰਕਾਰ ਉਹ ਫੈਸਲਾ ਸ- ਪਰਿਵਾਰ ਦੇ ਪੱਖ 'ਚ ਹੋਇਆ ਹੋਇਆ ਹੈ। ਪਰ ਪ੍ਰਸ਼ਾਸਨ, ਜ਼ਿਲ੍ਹਾ ਪ੍ਰਸ਼ਾਸਨ ਦੇ ਧਿਆਨ 'ਚ ਹੈ, ਬਹੁਤ ਵਾਰ ਗੱਲਬਾਤ 'ਚ ਉਹਨਾਂ ਨਾਲ ਬੈਠੇ ਹਾਂ। ਜ਼ਿਲ੍ਹਾ ਪ੍ਰਸ਼ਾਸਨ ਸਾਫ਼ ਤੌਰ ਤੇ ਮੰਨਦਾ ਵੀ ਹਾਂ, ਉਹ ਠੀਕ ਹੈ, ਉਹ ਪਰਿਵਾਰ ਠੀਕ ਹੈ ਤੇ ਇਹ ਸਾਬਕਾ ਸਰਪੰਚ ਗੁਰਚਰਨ ਸਿੰਘ ਹੈ ਜਿਹੜਾ, ਉਹ ਪਰਿਵਾਰ ਨਾਲ ਧੱਕਾ ਕਰਦਾ ਹੈ। ਕਿਉਂਕਿ ਉਹ ਪਰਿਵਾਰ ਦੇ ਵਿੱਚ ਜਿਹੜਾ ਮੁਖੀ ਸੀ, ਉਹਦਾ ਨਾਮ ਵੀ ਗੁਰਚਰਨ ਸਿੰਘ ਸੀ, ਉਹਦੀ ਮੌਤ ਹੋ ਚੁੱਕੀ ਹੈ। ਉਹਦੀ ਹੁਣ ਜਿਹੜੀ ਉਹਦੀ ਜ਼ਮ- ਕ- ਪਰਿਵਾਰ ਦੇ ਕੇਸ ਦੀ ਪੈਰਵੀ ਹੈ, ਉਹਦੀ ਲੜਕੀ ਕਰ ਰਹੀ ਹੈ ਜਿਹਦਾ ਨਾਮ ਕਿਰਨ ਹੈ। ਉਹ ਸਾਰਾ ਮਸਲਾ ਜ- ਪ੍ਰਸ਼ਾਸਨ ਦੇ ਨਾਲ ਕਈ ਵਾਰ ਮੇਜ਼ ਤੇ ਬਹਿ ਗਏ, ਪਰ ਉਹ ਪ੍ਰਸ਼ਾਸਨ ਮੰਨ ਕੇ ਵੀ, ਡੀਸੀ ਤੇ ਐਸਐਸਪੀ ਸੰਗਰੂਰ ਮੰਨ ਕੇ ਵੀ ਉਹਨੂੰ ਹੁਣ ਤੱਕ ਨਹੀਂ ਇੰਪਲੀਮੈਂਟ ਨਹੀਂ ਕਰ ਸਕੇ। ਇਹ ਤੋਂ ਬਾਅਦ ਹੁਣ ਇਲੈਕਸ਼ਨ ਦਾ ਟਾਈਮ ਆ ਗਿਆ। ਹੁਣ ਇਹ ਇਲੈਕਸ਼ਨ ਦਾ ਉਸ ਹਲਕੇ ਦਾ, ਇਸ ਸੰਗਰੂਰ ਹਲਕੇ ਦਾ ਇੰਚਾਰਜ ਹੈ ਜਿਹੜਾ ਇਲੈਕਸ਼ਨ ਲੜ ਰਿਹਾ, ਉਹ ਆਪ ਦਾ ਉਮੀਦਵਾਰ ਹੈ ਜਿਹੜਾ ਮੀਤ ਹੇਅਰ, ਜਿਹੜਾ ਤੁਹਾਡੇ ਜ਼ਿਲ੍ਹੇ ਨਾਲ ਸੰਬੰਧਿਤ ਹੈ। ਅਸੀਂ ਉਹਨਾਂ ਨੂੰ ਵੀ ਮਿਲੇ, ਉਹਨਾਂ ਦੇ ਬਾਹਰ 'ਚ ਬੈਠੇ ਵੀ, ਧਰਨਾ ਲਾਇਆ, ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਮਸਲੇ ਨੂੰ ਲਿਆ ਵੀ ਇਹ ਤਾਂ ਪੰਦਰਾਂ ਦਿਨਾਂ ਦੇ ਵਿੱਚ ਮਸਲਾ ਮੈਂ ਹੱਲ ਕਰ ਦੂੰਗਾ। ਦਸ ਦਿਨ ਮੰਗੇ ਸੀ, ਅਸੀਂ ਉਹਨੂੰ ਪੰਦਰਾਂ ਦਿਨ ਦੇ ਵੀ ਇਹ ਤਾਂ ਗੱਲ ਹੀ ਕੋਈ ਨਹੀਂ, ਛੋਟਾ ਮਸਲਾ ਹੈ ਤੇ ਅਸੀਂ ਇਸ ਨੂੰ ਹੱਲ ਕਰ ਦਾਂਗੇ ਜੀ। ਉਹਨੇ ਮੇਰੇ ਖਿਆਲ 'ਚ ਦਸ ਦਿਨ ਮੰਗੇ, ਅਸੀਂ ਉਹਨਾਂ ਨੂੰ ਪੰਦਰਾਂ ਦਿਨ ਦਿੱਤੇ, ਯਾਨੀ ਉਹ ਪੰਦਰਾਂ ਦਿਨ ਪੂਰੇ ਹੋਇਆਂ ਨੂੰ ਦੋ ਤਿੰਨ ਦਿਨ ਉੱਤੇ ਟੱਪ ਗਏ, ਅਜੇ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ ਗਈ। ਇਸ ਕਰਕੇ ਅੱਜ ਪ੍ਰੈਸ ਕਾਨਫਰੰਸ ਕਰਨ ਦਾ ਸਾਡਾ ਮਨੋਰਥ ਇਹੀ ਹੈ ਵੀ ਉਹ ਮਸਲਾ ਉਹਨਾਂ ਨੇ ਹੱਲ ਨਹੀਂ ਕੀਤਾ। ਅਸੀਂ ਉਹਨਾਂ ਨੂੰ ਦਿਨ ਜਿੰਨੇ ਮੰਗੇ ਦਿੱਤੇ, ਦੁਬਾਰੇ ਸਾਡੀ ਟੀਮ ਉਹਨਾਂ ਨਾਲ ਗੱਲਬਾਤ ਕੀਤੀ, ਫਿਰ ਉਹ ਮਤਲਬ ਜਿਵੇਂ ਜੇ ਸਿਆਸੀ ਲੋਕ ਕਰਦੇ ਨੇ, ਉਸੇ ਤਰ੍ਹਾਂ ਉਹਨੇ ਟਾਲ ਮਟੋਲ ਵਾਲੀ ਨੀਤੀ, ਯਾਨੀ ਇੱਥੋਂ ਤੱਕ ਵੀ ਇੱਕ ਬਹੁਤ ਛੋਟਾ ਕੰਮ ਕਿ ਦਫਾ ਚੰਤਾ ਪੰਤਾਲੀ ਲੱਗੂ ਹੋਣ ਤੋਂ ਬਾਅਦ ਵੀ ਟਰਾਂਸਫਾਰਮਰ ਲਾਹ ਕੇ ਲੈ ਗਿਆ ਉਹ ਗੁਰਚਰਨ ਸਿੰਘ ਤੇ ਉਹਦੇ ਬੰਦੇ। ਉਹ ਟਰਾਂਸਫਾਰਮਰ ਵੀ ਮੁੜ ਕੇ ਅਜੇ ਤੱਕ ਨਹੀਂ ਲੱਗਿਆ, ਜਿਹੜੀ ਕਿ ਬਹੁਤ ਛੋਟੀ ਗੱਲ ਹੈ, ਜਿਹੜੀ ਐਕਸ਼ਨ ਦੇ ਧਰਨਾ ਲਾਏ ਤੋਂ ਅਸੀਂ ਦਵਾ ਲੈਂਦੇ ਹੁੰਦੇ ਹਾਂ, ਸਾਡੇ ਵਾਸਤੇ ਵੀ ਕੋਈ ਐਡੀ ਗੱਲ ਨਹੀਂ ਸੀ। ਪਰ ਉਹਨਾਂ ਦੇ ਵਚਨ ਜਿਹੜੀ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਅਜੇ ਤੱਕ ਪੂਰਾ ਨਹੀਂ ਕੀਤਾ। ਇਸ ਕਰਕੇ ਅਸੀਂ ਅੱਜ ਇਹ ਫੈਸਲਾ ਕੀਤਾ ਵੀ ਪ੍ਰੈਸ ਕਾਨਫਰੰਸ ਕਰਕੇ ਆਪਾਂ ਪ੍ਰੋਗਰਾਮ ਦਿਓ। ਅਸੀਂ ਜਿਹੜੀ ਪੰਜ ਮਈ ਹੈ ਆਉਣ ਵਾਲੀ, ਯਾਨੀ ਹੁਣ ਮਈ ਪੰਜ ਨੂੰ ਫੇਰ ਲਗਾਤਾਰ ਉਹ ਮੀਤ ਹੇਅਰ ਦੀ ਕੋਠੀ ਦੇ ਮੂਹਰੇ ਦਾ ਧਰਨਾ, ਲਗਾਤਾਰ ਪੱਕਾ ਮੋਰਚਾ ਵੀ ਲਾਵਾਂਗੇ ਤੇ ਜਿੱਥੇ ਜਿੱਥੇ ਜਾਊਗਾ ਮੀਤ ਹੇਅਰ, ਉੱਥੇ ਪਿੰਡਾਂ ਦੇ ਵਿੱਚ ਅਸੀਂ ਉਹਦਾ ਵਿਰੋਧ ਪ੍ਰਦਰਸ਼ਨ ਵੀ ਕਰਾਂਗੇ, ਕਿਉਂਕਿ ਸਾਡੇ ਨਾਲ ਵਾਅਦਾ ਖਿਲਾਫੀ ਕੀਤੀ ਹੈ ਉਹਨੇ, ਜਿਹਨੇ ਹੁਣ ਐਡੀ ਵੱਡੀ ਵਾਅਦਾ ਖਿਲਾਫੀ ਕਰਕੇ, ਜਥੇਬੰਦੀ ਦੇ ਨਾਲ ਇੱਕ ਵਾਅਦਾ ਖਿਲਾਫੀ ਕਰਕੇ, ਤੇ ਫਿਰ ਜਦੋਂ ਹੁਣ ਹੀ ਉਹ ਵਾਅਦੇ ਤੋਂ ਮੁੱਕਰ ਰਿਹਾ ਉਹ ਇਲੈਕਸ਼ਨ ਜਿੱਤਣ ਤੋਂ ਬਾਅਦ, ਫਿਰ ਪਹਿਲੇ ਵਾਅਦਿਆਂ ਦਾ ਕੀ ਬਣੂਗਾ ਤੇ ਗਾਹਾਂ ਉਹ ਕੀ ਕਰੂਗਾ?
ਇਸ ਕਰਕੇ ਅਸੀਂ ਅੱਜ ਤੁਹਾਡੇ ਜਰੀਏ ਪ੍ਰੈਸ ਕਾਨਫਰੰਸ ਅਸੀਂ ਬਰਨਾਲੇ 'ਚ ਕਰ ਰਹੇ ਹਾਂ ਅਤੇ ਤੁਹਾਡੇ ਜਰੀਏ ਸੁਨੇਹਾ ਪਹੁੰਚਾਉਣਾ ਚਾਹੁੰਦੇ ਹਾਂ ਆਪ ਸਰਕਾਰ ਨੂੰ ਕਿ ਇਹ ਮਸਲਾ ਨਾ ਤਾਂ ਇਹ 'ਚ ਕੋਈ ਚੋਣ ਜ਼ਾਬਤੇ ਦਾ ਕੋਈ ਉਲੰਘਣ ਵਾਲੀ ਗੱਲ ਬਣਦੀ ਹੈ, ਕਿਉਂਕਿ ਆਲਰੇਡੀ ਅਦਾ ਕੋਰਟਾਂ ਦੇ ਫੈਸਲੇ ਨੂੰ ਇੰਪਲੀਮੈਂਟ ਹੀ ਕਰਨਾ, ਇਹ ਕੋਈ ਚੋਣ ਚੋਣ ਜ਼ਾਬਤੇ ਦੀ ਕੋਈ ਗੱਲ ਨਹੀਂ ਬਣਦੀ, ਕੋਈ ਇਹ 'ਚ ਇਕੋਨਮੀ ਦਾ ਵੀ ਕੋਈ ਸੰਬੰਧ ਨਹੀਂ ਹੈ। ਇੱਕ ਮਾਲਕ ਦੀ ਮਾਲਕੀ ਦਾ ਫੈਸਲਾ ਤੁਸੀਂ ਉਹਦੇ ਹੱਕ ਦੇ ਇੰਤਕਾਲ ਕਰਨਾ, ਤੁਸੀਂ ਉਹ ਕਾਗਜ਼ ਕਿਉਂ, ਕਿਹੜੀ ਅਪਰੋਚ ਨਾਲ ਉਹਨੇ ਰੁਕਵਾਏ ਹੋਏ ਨੇ, ਉਹ ਫੈਸਲਾ ਇੰਨਾ ਲੰਮਾ ਲਟਕਾਇਆ ਹੋਇਆ। ਇਸ ਕਰਕੇ ਅਸੀਂ ਸਮਝਦੇ ਹਾਂ ਵੀ ਇਹ ਟਾਲ ਮਟੋਲ ਕੀਤੀ ਜਾ ਰਹੀ ਹੈ। ਉਹ ਸਾਬਕਾ ਸਰਪੰਚ ਗੁਰਚਰਨ ਸਿੰਘ ਦੀ ਕੋਈ ਅਪਰੋਚ ਹੋਣੀ ਹੈ ਜਾਂ ਉਹਦੀ ਸਿਆਸੀ ਪਾਰਟੀਆਂ ਦੇ ਸਿਆਸੀ ਨੁਮਾਇੰਦਿਆਂ ਨਾਲ ਕੋਈ ਸਾਂਝ ਗਾਂਢ ਹੈ, ਜਿਹਦੇ ਕਰਕੇ ਉਹ ਪਰਿਵਾਰ ਨੂੰ ਲਟਕਾ ਰਿਹਾ ਅਤੇ ਉਹਨਾਂ ਦਾ ਨੁਕਸਾਨ ਕਰ ਰਿਹਾ। ਇਹ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਹੁਣ ਹਲਕਾ ਮੀਤ ਹੇਅਰ ਦਾ ਇਲੈਕਸ਼ਨ ਪੀਰੀਅਡ ਦੇ ਵਿੱਚ ਹੁਣ ਜਿਹੜਾ ਲੋਕਾਂ ਦੇ ਵਿੱਚ ਹੁਣ ਆਪਣੀਆਂ ਵੋਟਾਂ ਮੰਗਣ ਜਾ ਰਿਹਾ ਫੌਰੀ ਤੌਰ 'ਤੇ, ਹੁਣ ਉਸ ਨੂੰ ਸਵਾਲ ਕਰਾਂਗੇ ਨਾ। ਹੁਣ ਤਾਂ ਉਹ ਕਹਿੰਦਾ ਵੀ ਮੈਂ ਲੋਕਾਂ ਨਾਲ ਮੈਂ ਪਹਿਲਾਂ ਵਾਅਦੇ ਕੀਤੇ ਨੇ, ਉਹਨੇ ਪੂਰੇ ਕੀਤੇ ਨੇ ਕਿ ਨਹੀਂ? ਜਿਹੜੇ ਹੁਣ ਕਰ ਰਿਹਾ, ਤੂੰ ਅੱਗੇ ਕੀ ਕਰੇਗਾ? ਜਿਹੜਾ ਤੇਰਾ ਪੰਦਰਾਂ ਦਿਨਾਂ ਦਾ ਕੀਤਾ ਹੋਇਆ ਵਾਅਦਾ, ਉਹਦਾ ਕੀ ਬਣ ਗਿਆ? ਜਿਹੜਾ ਸਾਡੇ ਨਾਲ ਕੱਲ੍ਹ ਗੱਲ ਕਰਕੇ ਤੂੰ ਅੱਜ ਮੁੱਕਰ ਰਿਹਾ, ਤੂੰ ਗਾਹਾਂ ਫਿਰ ਕੀ ਲੋਕਾਂ 'ਤੇ ਵਿਸ਼ਵਾਸ ਹੈ ਵੀ ਤੂੰ ਲੋਕਾਂ ਨਾਲ ਵਾਅਦੇ ਕਰਕੇ ਪੂਰੇ ਉਤਰੇਗਾ ਕਿ ਨਹੀਂ ਉਤਰੇਗਾ? ਅਸੀਂ ਇਹ ਨਹੀਂ ਚਾਹੁੰਦੇ। ਸਾਡਾ ਸਾਡੀ ਤਾਂ ਅਸੀਂ ਤਾਂ ਕਹਿੰਦੇ ਵੀ ਅਸੀਂ ਤਾਂ ਬੀਜੇਪੀ ਦਾ ਵਿਰੋਧ ਕਰ ਰਹੇ ਹਾਂ। ਆਪ ਤਾਂ ਹੁਣ ਸਾਡੇ ਅੜਿੱਕੇ ਖਤ ਮੱਲੋ ਮੱਲੀ ਚੜ੍ਹ ਰਹੀ ਹੈ। ਜਿਹੜੀਆਂ ਛੋਟੀਆਂ ਛੋਟੀਆਂ ਮਸਲੇ ਵੀ ਸਾਡੇ ਹੱਲ ਨਹੀਂ ਕਰ ਰਹੇ। ਤੁਸੀਂ ਤਾਂ ਲੋਕਾਂ ਦੇ ਵਿੱਚ ਕਹਿੰਦੇ ਸੀ ਸਾਡੀ ਸਰਕਾਰ ਪਿੰਡਾਂ 'ਚ ਚੱਲੂਗੀ। ਤੁਸੀਂ ਪਿੰਡਾਂ ਦੇ ਵਿੱਚ ਐਡੀ ਵੱਡੀ ਧੱਕੇਸ਼ਾਹੀ ਤੁਹਾਡੀ ਸ਼ਰੇਆਮ ਹੋ ਰਹੀ ਹੈ। ਸ਼ਰੇਆਮ ਕੋਰਟਾਂ ਦੇ ਵਿੱਚ ਕਹਿ ਰਹੇ ਨੇ ਸਾਡੇ ਲੋਕ, ਸਾਡਾ ਸਾਰਾ ਪ੍ਰਸ਼ਾਸਨ, ਬਿਊਰੋਕ੍ਰੇਸੀ ਮੰਨੀ ਜਾਂਦੀ ਹੈ ਵੀ ਹਾਂ ਯਾਰ ਤੁਹਾਡੀ ਗੱਲ ਜਾਇਜ਼ ਹੈ। ਜਦੋਂ ਜਾਇਜ਼ ਗੱਲ ਨੂੰ ਤੁਸੀਂ ਫਿਰ ਇਸ ਤਰ੍ਹਾਂ ਨਜਾਇਜ਼ ਠਹਿਰਾ ਰਹੇ ਹੋ, ਤੁਹਾਡੇ ਦਫ਼ਤਰ 'ਚ ਜਾ ਕੇ ਬਹਿੰਦਾ ਉਹ ਜਿਹੜਾ ਸ਼ਰੇਆਮ ਗੁੰਡਾਗਰਦੀ ਕਰਕੇ ਲੋਕਾਂ ਦੀਆਂ ਜ਼ਮੀਨਾਂ ਨੱਪਦਾ, ਅਤੇ ਉਹ ਉਹਨੂੰ ਕੰਮ ਅੰਦਰ ਕਾਹਤੋਂ ਨਹੀਂ ਕਰਦੇ ਤੁਸੀਂ ਫੜ ਕੇ?
ਉਹ ਮੁੱਖ ਮੰਤਰੀ ਦੇ ਦਫ਼ਤਰ 'ਚ ਬੈਠਦਾ ਗੁਰਚਰਨ ਸਿੰਘ।
ਬਿਲਕੁਲ। ਹਾਂ ਜੀ, ਹਾਂ ਜੀ, ਉਹਨਾਂ ਦੀ ਚੋਣ ਦਫ਼ਤਰਾਂ 'ਚ ਜਾ ਕੇ ਬੈਠਦੇ ਨੇ ਉਹ।
ਇਹਦਾ ਇੱਕ ਪੱਖ ਤਾਂ ਉਗਰਾਹਾਂ ਸਾਹਿਬ ਇਹ ਆ ਕਿ ਰਕਬਾ ਦਾ ਵਾਪਸ ਦਿੱਤਾ ਜਾਵੇ ਗੁਰਚਰਨ ਸਿੰਘ ਦਾ, ਸੋਲਾਂ ਵਿੱਘੇ ਤੇ ਨੌ ਵਿੱਘੇ ਤੇ ਉੱਤੇ ਕਬਜ਼ਾ ਹੋਵੇ। ਦੂਜਾ ਪੱਖ ਇਹ ਆ ਵੀ ਕਿ ਇਹਦੇ ਚ ਮਾਲ ਮਹਿਕਮੇ ਦੇ ਪਟਵਾਰੀ ਵੀ ਕਸੂਰਵਾਰ ਨੇ, ਉਹਨਾਂ ਦੇ ਪ੍ਰਤੀ ਤੁਹਾਡੀ ਕੀ ਮੰਗ ਹੈ?
ਦੇਖੋ, ਜਿਹੜੀ ਅਸੀਂ ਉਹ ਪਹਿਲਾਂ ਕਹਿ ਚੁੱਕੇ ਹਾਂ ਵੀ ਜਿਹੜਾ ਇਸ ਮੈਚ ਕੁਤਾਹੀ ਹੋਈ ਹੈ ਤੇ ਕਿਤੇ ਵੀ ਕੁਤਾਹੀ ਹੋਈ ਹੈ, ਕਿਸੇ ਤੋਂ ਵੀ ਕੁਤਾਹੀ ਹੋਈ ਹੈ, ਤੁਸੀਂ ਉਹ 'ਤੇ ਕਾਰਵਾਈ ਕਿਉਂ ਨਹੀਂ ਕਰਦੇ? ਜੇ ਤੁਸੀਂ ਕਹਿ ਰਹੇ ਹੋ ਵੀ ਆ ਇਸ ਪੀਰੀਅਡ ਦੇ ਵਿੱਚ ਜਦੋਂ ਕਿ ਉਹ ਕਰ ਨਹੀਂ ਸਕਦਾ ਕੋਰਟ ਦੇ ਹਦਾਇਤਾਂ ਮੁਤਾਬਕ, ਉਹਨਾਂ ਨੇ ਕਿਉਂ ਕੀਤਾ? ਤਾਂ ਕਿ ਉਲੰਘਣਾ ਕੀਤੀ ਹੈ। ਤੁਸੀਂ ਕਹਿੰਦੇ ਅਸੀਂ ਬਹੁਤ ਵਧੀਆ ਪ੍ਰਬੰਧ ਦੇ ਰਹੇ ਹਾਂ ਜੀ, ਇਹ ਪਹਿਲਾਂ ਵਾਂਗੂ ਨਹੀਂ, ਇੱਥੇ ਰਿਸ਼ਵਤਖੋਰੀ ਬੰਦ ਕੀਤੀ ਹੋਈ ਹੈ, ਇੱਥੇ ਪ੍ਰਸ਼ਾਸਨ ਤਾਂ ਜੀ ਸਰਕਾਰ ਤਾਂ ਬਹੁਤ ਸਿੰਸੀਅਰ ਹੈ, ਲੋਕਾਂ ਦੇ ਆਮ ਲੋਕਾਂ ਦੇ ਮਸਲੇ ਸੁਣ ਗੱਲਾਂ ਸੁਣਦੀ ਹੈ। ਤੁਸੀਂ ਆਹ ਕੀ ਕਰ ਰਹੇ ਹੋ? ਸ਼ਰੇਆਮ ਧੱਕੇਸ਼ਾਹੀ। ਅਸੀਂ ਤਾਂ ਸਵਾਲ ਕਰਨ ਦੀ ਖਾਤਰ ਅਸੀਂ ਤਾਂ ਦੱਸਣਾ ਇਹ ਲੋਕਾਂ ਦੇ ਅੰਦਰ ਵੀ ਭਾਈ ਆਹ ਇਹਨਾਂ ਦੇ ਆਏ ਇਹਨਾਂ ਦੇ ਵਾਅਦੇ ਆ ਅਤੇ ਆਹ ਲੋਕਾਂ ਨੂੰ ਗੁੰਮਰਾਹ ਕਰਦੇ ਆ। ਸਾਡੇ ਨਾਲ ਇੱਕ ਜਥੇਬੰਦੀ ਨਾਲ ਘੱਟੋ ਘੱਟ ਜੇ ਚਾਰ ਬੰਦਿਆਂ ਦਾ ਵਾਅਦਾ ਕੀਤਾ, ਅਗਲਾ ਕਹਿੰਦਾ ਵੀ ਚਾਰ ਬੰਦੇ ਕਿਵੇਂ, ਅਸੀਂ ਜਥੇਬੰਦੀਆਂ ਸਾਡਾ ਨਾਲ ਨਿੱਜੀ ਹਿੱਤ ਕੀ ਹੈ ਸਾਡਾ? ਅਸੀਂ ਤਾਂ ਉਹਨੂੰ ਜਾਣਦੇ ਵੀ ਨਹੀਂ ਸੀ ਕਿਰਨ ਉਹ ਲੜਕੀ ਨੂੰ। ਤੁਸੀਂ ਜੇ ਐਂ ਕਹਿਣਾ ਹੋਵੇ ਸਾਡਾ, ਤੁਸੀਂ ਦੇਖ ਪਿਛੋਕੜ ਇਤਿਹਾਸ ਦੇਖ ਲਓ, ਅਸੀਂ ਤਾਂ ਉੱਥੇ ਜਾ ਕੇ ਮਦਦ ਕੀਤੀ ਹੈ ਜਿਨ੍ਹਾਂ ਨੂੰ ਅਸੀਂ ਬਿਲਕੁਲ ਨਹੀਂ ਸੀ ਜਾਣਦੇ। ਯਾਨੀ ਅਸੀਂ ਜਦੋਂ ਕਿਸੇ ਦੀ ਮਦਦ ਕਰਦੇ ਹਾਂ ਧੱਕੇਸ਼ਾਹੀ ਤਾਂ ਸਰਕਾਰ ਨੂੰ, ਜਦੋਂ ਅਸੀਂ ਮੇਜ਼ 'ਤੇ ਪੱਕੇ ਹੁੰਦੇ ਹਾਂ ਤਾਂ ਮੇਜ਼ ਦੀ ਗੱਲ 'ਤੇ ਅਸੀਂ ਹਾਰਦੇ ਨਹੀਂ। ਹੁਣ ਵੀ ਕਹਿੰਦੇ ਸਾਡੇ ਕੋਲ ਐਵੀਡੈਂਸ ਹੈ, ਬਹਿ ਜਾਓ ਸਾਡੇ ਨਾਲ, ਕੋਈ ਸਾਡੀ ਗੱਲ ਨੂੰ ਗਲਤ ਜਚਾ ਦਿਓ ਤੁਸੀਂ। ਆਹ ਸਾਡਾ ਅਧਿਕਾਰ ਹੈ, ਅਸੀਂ ਤੁਹਾਡੇ ਤੋਂ ਮੰਗ ਕਰਦੇ ਹਾਂ ਵੀ ਤੁਸੀਂ ਇਨਸਾਫ ਕਰਨ ਦੀ ਕੁਰਸੀ 'ਤੇ ਬੈਠੇ ਹੋ, ਤੁਸੀਂ ਇਨਸਾਫ ਕਿਉਂ ਨਹੀਂ ਕਰ ਰਹੇ?
ਤਾਂ ਕਦੋਂ ਕਰੋਗੇ? ਅੱਜ ਤੁਸੀਂ ਲੋਕਾਂ ਦੇ ਕੋਲੇ ਜਾਣਾ ਹੈ ਤਾਂ ਲੋਕ ਸਵਾਲ ਨੂੰ ਕਿਉਂ ਨਾ ਕਰਨ?
ਦੇਖੋ, ਇਹ ਐਡੀ ਵੱਡੀ ਧੱਕੇਸ਼ਾਹੀ ਆ ਵੀ ਉਸ ਪਰਿਵਾਰ ਦੀ ਜ਼ਮੀਨ ਸੋਲਾਂ ਵਿੱਘੇ ਜ਼ਮੀਨ ਉਹ ਲੈ ਗਏ, ਨੌ ਵਿੱਘੇ ਦੂਜੀ ਲੈ ਗਏ, ਘਰ ਦੀ ਕੁਰਕੀ ਲਿਆ ਕੇ ਘਰ ਦਾ ਸਮਾਨ ਵੀ ਕੱਢ ਕੇ ਬਾਹਰ ਛੱਡਤਾ ਸੀਗਾ। ਸਾਰੇ ਪਿੰਡ ਨੇ ਇਕੱਠੇ ਹੋ ਕੇ ਜਾਣੀ ਘਰ ਤੇ ਦੁਬਾਰੇ ਕਬਜ਼ਾ ਕੀਤਾ ਹੈਗਾ। ਜਾਣੀ ਐਡੀ ਜਨ- ਨੰਗੀ ਚਿੱਟੀ ਧੱਕੇਸ਼ਾਹੀ ਆ ਵੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਫ਼ਤਰ ਦੇ ਵਿੱਚ ਗੁਰਚਰਨ ਸਿੰਘ ਬਹਿੰਦਾ ਰੋਜ਼ ਆ ਕੇ।